ਪਹਿਲਾਂ ਤਾਂ ਸਾਰਿਆਂ ਨੂੰ ਧੰਨਵਾਦ ਜੀ ਜਿਹੜੇ ਇੱਥੇ ਸਾਡੇ ਪਹੁੰਚੇ ਨੇ ਸਾਡੇ ਕੋਲ। ਤੇ ਇਹ ਤੀਹ ਤਰੀਕ ਦਾ ਪ੍ਰੋਗਰਾਮ ਹੈ ਜੀ ਗਿਆਰਾਂ ਵਜੇ ਦਾ। ਖੰਨੇ ਸ਼ਹਿਰ ਨੂੰ ਗ੍ਰੀਨ ਸਿਟੀ ਬਣਾਉਣ ਖਾਤਰ ਸ਼ਹਿਰ ਦੀਆਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਸਰਕਾਰੀ ਅਦਾਰੇ ਨੇ ਤੇ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਤੀਹ ਤਰੀਕ ਨੂੰ ਗਿਆਰਾਂ ਵਜੇ ਪੂਰੇ ਬੂਟੇ ਲਗਾਏ ਜਾਣਗੇ, ਜੋ ਭੱਟੀਆਂ ਵਾਲਾ ਗਰਾਊਂਡ ਹੈ ਜੀ ਅਟਵਾਲ ਪੈਲੇਸ ਦੇ ਕੋਲ, ਤੇ ਇਸ ਤਰ੍ਹਾਂ ਵੀ ਉਰੇ ਬੂਟੇ ਲਗਾਏ ਜਾਣਗੇ। ਪ੍ਰੋਸੈਸ ਹੈ ਜੀ, ਦੇਖੋ ਜਿਵੇਂ ਕਿ ਇੱਕ ਮਿੰਟ ਦੇ ਵਿੱਚ ਦੋ ਸੌ ਬੂਟਾ ਲਗਾਇਆ ਜਾਣਾ ਹੈਗਾ। ਖੰਨੇ ਸ਼ਹਿਰ ਦੇ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਵਾਤਾਵਰਨ ਪ੍ਰੇਮੀ ਨੇ, ਉਹਨਾਂ ਸਾਰਿਆਂ ਤੋਂ ਇੱਕ ਇੱਕ ਬੂਟਾ ਇੱਕ ਮਿੰਟ ਦੇ ਵਿੱਚ ਉਰੇ ਲਗਾਇਆ ਜਾਏਗਾ। ਪੂਰਾ ਦੋ ਸੌ ਬੂਟਾ ਲੱਗਣਾ ਹੈਗਾ ਜੀ। ਸਾਡੀ ਕੋਸ਼ਿਸ਼ ਆ ਵੀ ਹੋਰ ਵੱਧ ਵੀ ਲਗਾਇਆ ਜਾਣ।
ਕਿਹੜੀ ਕਿਹੜੇ ਸ਼ਖਸੀਅਤਾਂ ਆ ਰਹੀਆਂ ਨੇ? ਐਡਮਿਨਿਸਟ੍ਰੇਸ਼ਨ ਵੱਲੋਂ ਕੌਣ ਆ ਰਿਹਾ ਸਰ ਪੰਜਾਬ?
ਦੇਖੋ, ਜੋ ਪ੍ਰਸ਼ਾਸਨ ਹੈ ਜੀ, ਪ੍ਰਸ਼ਾਸਨ ਵੱਲੋਂ ਐਸ ਡੀ ਐਮ ਦਫ਼ਤਰ ਚੋਂ, ਸੀ ਡੀ ਪੀ ਓ ਦਫ਼ਤਰ, ਬਿਜਲੀ ਅਦਾਰੇ ਤੇ ਜੀ ਐਸ ਟੀ ਵਿਭਾਗ ਤੇ ਹੋਰ ਵੀ ਇੱਦਾਂ ਦੇ ਜਿਵੇਂ ਨਗਰ ਕੌਂਸਲ ਕਮੇਟੀ ਆ, ਉਹਦੇ ਸਾਰੇ ਜੋ ਵੀ ਨੁਮਾਇੰਦੇ ਨੇ ਜਾਂ ਫਿਰ ਅਫਸਰ ਸਾਹਿਬਾਨ ਨੇ, ਉਹ ਸਾਰੇ ਆ ਰਹੇ ਨੇ। ਤੇ ਸਮਾਜ ਸੇਵੀ, ਧਾਰਮਿਕ ਤੇ ਰਾਜਨੀਤਿਕ ਜੋ ਸ਼ਖਸੀਅਤਾਂ ਨੇ ਉਹ ਵੀ ਆ ਰਹੇ ਨੇ, ਜਿਵੇਂ ਕਿ ਸਾਡੇ ਤਰੁਣਪ੍ਰੀਤ ਸੋਹਣ ਜੀ ਉਰੇ ਦੇ ਕੈਬਨਿਟ ਮੰਤਰੀ ਨੇ, ਅਸੀਂ ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਹੈਗਾ ਆ। ਤੇ ਕੋਟਲੀ ਸਾਹਿਬ ਹੋ ਗਏ, ਗੁਰਪ੍ਰੀਤ ਭੱਟੀ ਹੋ ਗਏ, ਜਾਦੂਵੀਰ ਹੋ ਗਿਆ ਤੇ ਹੋਰ ਵੀ ਜਿੰਨੇ ਸਰਕਾਰੀ ਗੈਰ ਸਰਕਾਰੀ ਸੰਸਥਾਵਾਂ ਨੇ ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ।
ਤੇ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮੈਦਾਨ ਫਤਿਹ ਸੇਵਾ ਦਲ ਪਿਛਲੇ ਕਈ ਸਾਲਾਂ ਤੋਂ ਪਲਾਂਟੇਸ਼ਨ ਕਰਦਾ ਆ ਰਿਹਾ ਆ, ਲੇਕਿਨ ਕਦੇ ਐਡੇ ਵੱਡੇ ਪਲੇਟਫਾਰਮ ਦੇ ਉੱਤੇ ਆ ਕੇ ਪਲਾਂਟੇਸ਼ਨ ਨਹੀਂ ਸੀ ਕੀਤੀ। ਅਸੀਂ ਤੇ ਗੁਰਜੰਟ ਵੀਰ ਜੀ ਨੇ ਸੋਚਿਆ ਬੈਠ ਕੇ ਕੁਝ ਅਜਿਹਾ ਮਾਹੌਲ ਬਣਾਇਆ ਜਾਵੇ ਸ਼ਹਿਰ ਦਾ, ਜਿਹਦੇ ਨਾਲ ਸਾਰਿਆਂ ਨੂੰ ਇੱਕ ਇਹ ਕਨਵੇ ਹੋ ਜਾਵੇ ਵੀ ਹਾਂ, ਆਪਾਂ ਨੇ ਪਲਾਂਟ ਕਿਉਂ ਲਗਾਉਣੇ ਨੇ, ਸਾਡੇ ਲਈ ਕਿਉਂ ਜ਼ਰੂਰੀ ਨੇ। ਤੇ ਸਾਡਾ ਜਿਹੜਾ ਤੀਹ ਤਰੀਕ ਦਾ ਪ੍ਰੋਗਰਾਮ ਹੈ, ਉਸ ਦੇ ਵਿੱਚ ਹਰ ਇੱਕ ਬੰਦਾ ਆ ਕੇ ਉੱਥੇ ਉਰੇ ਪਲਾਂਟੇਸ਼ਨ ਕਰੇਗਾ ਤੇ ਆਪਣੇ ਵਿਊ ਵੀ ਦੇਗਾ। ਉਹ ਦੱਸੇਗਾ ਵੀ ਪਲਾਂਟੇਸ਼ਨ ਲਗਾਣੇ ਪਲਾਂਟੇਸ਼ਨ ਕਰਨੀ ਕਿਉਂ ਜ਼ਰੂਰੀ ਹੈ, ਕਿਉਂਕਿ ਵਾਤਾਵਰਨ ਵਿੱਚ ਬਹੁਤ ਜਿਹੜੀ ਡਿਸਟਰਬੈਂਸ ਹੈ ਉਹ ਰੁੱਖਾਂ ਦੀ ਘਾਟ ਕਰਕੇ ਹੀ ਆ ਰਹੀ ਹੈ। ਕਦੇ ਤਾਂ ਮੀਂਹ ਬਹੁਤ ਜ਼ਿਆਦਾ ਪੈ ਜਾਂਦੇ ਨੇ, ਕਦੇ ਮੀਂਹ ਪੈਂਦੇ ਹੀ ਨਹੀਂ, ਕਈ ਵਾਰ ਜਮਾਂ ਹੀ ਸੋਕਾ ਚਲਾ ਜਾਂਦਾ ਆ ਤੇ ਕਈ ਕਾਰਨ ਅਜਿਹੇ ਹੋ ਜਾਂਦੇ ਨੇ। ਤੇ ਇਸ ਕਰਕੇ ਜਿਹੜੀ ਪਲਾਂਟੇਸ਼ਨ ਹੋਣੀ ਆ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਸਮਾਂ ਆ ਜੀ ਤੀਹ ਤਰੀਕ ਦਿਨ ਬੁੱਧਵਾਰ, ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਵਿੱਚ ਇਹ ਪਲਾਂਟ ਲੱਗਣੇ ਨੇ। ਤੋ ਜਿਵੇਂ ਮੇਰੇ ਵੀਰ ਨੇ ਦੱਸਿਆ, ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਰਾਜਨੀਤਿਕ, ਸਮਾਜਿਕ, ਧਾਰਮਿਕ ਤੇ ਹੋਰ ਵੀ ਜਿੰਨੇ ਕੁ ਵੀ ਅ, ਅਦਾਰੇ ਨੇ, ਸਾਰਿਆਂ ਦਾ ਇਹ ਸਾਂਝਾ ਕਾਰਜ ਹੈ ਤੇ ਆਪਾਂ ਨੇ ਆਪਣੇ ਸ਼ਹਿਰ ਨੂੰ ਗ੍ਰੀਨ ਬਣਾਉਣ ਦੇ ਲਈ ਇਹ ਉਪਰਾਲਾ ਕੀਤਾ ਆ। ਬਾਕੀ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਪਹੁੰਚਣ। ਸਾਡੇ ਇਸ ਸੱਦੇ ਲਈ ਸਾਰੇ ਹੀ ਮੁੱਖ ਨੇ ਜੀ, ਕਿਉਂਕਿ ਇਹ ਕਾਰਜ ਇਦਾਂ ਦਾ ਅਸੀਂ ਸਾਰਿਆਂ ਨੂੰ ਹੀ ਆਪਣੇ ਮੁੱਖ ਮਹਿਮਾਨ ਸਮਝਦੇ ਹਾਂ, ਕਿਉਂਕਿ ਇਹ ਕਾਰਜ ਵਾਕਈ ਬਹੁਤ ਵੱਡਾ ਕਾਰਜ ਹੈ, ਕਿਉਂਕਿ ਹਰ ਇੱਕ ਉਰੇ ਨੇ ਉਰੇ ਆਉਣਾ। ਉਰੇ ਐਸਐਸਪੀ ਸਾਹਿਬ ਜੀ ਨੇ ਵੀ ਆਉਣਾ, ਡੀਐਸਪੀ ਸਾਹਿਬ ਨੇ ਵੀ ਆਉਣਾ ਆ, ਐਸਐਚਓ ਸਾਹਿਬ ਨੇ ਵੀ ਆਉਣਾ ਆ, ਮੰਤਰੀ ਸਾਹਿਬ ਨੇ ਵੀ ਆਉਣਾ, ਸਾਰੇ ਭਾਜੀ ਨੇ ਪਹਿਲਾਂ ਵੀ ਗਿਣਾਏ ਨੇ, ਸਾਰਿਆਂ ਨੇ ਆਉਣਾ ਆ, ਸਾਰੇ ਸਾਡੇ ਲਈ ਮੁੱਖ ਨੇ। ਅਸੀਂ ਤਾਂ ਚਾਹੁੰਦੇ ਹਾਂ ਕਿ ਉਹਨਾਂ ਦੇ ਨਾਲ ਉਹਨਾਂ ਦੇ ਜੋ ਹੋਰ ਵੀ ਉਹਨਾਂ ਦੇ ਸਾਥੀ ਨੇ, ਉਹ ਵੀ ਨਾਲ ਆਉਣ ਤਾਂ ਜੋ ਆਪਣੇ ਹੱਥੋਂ ਇੱਕ ਇੱਕ ਕਰੀਏ। ਅਸੀਂ ਪਿਛਲੇ ਸਾਲ ਤਕਰੀਬਨ ਕੋਈ ਸੱਤ ਤੋਂ ਅੱਠ ਹਜ਼ਾਰ ਦੇ ਵਿੱਚ ਵਿੱਚ ਬੂਟਾ ਲਗਾਇਆ ਸੀ। ਇਸ ਵਾਰ ਅਸੀਂ ਸਾਡੀ ਸਾਡੀ ਰੇਂਜ ਬੜੀ ਸਪੀਡ ਨਾਲ ਚੱਲ ਰਹੀ ਹੈ, ਕਿਉਂਕਿ ਅਸੀਂ ਪਹਿਲਾਂ ਤੋਂ ਹੀ ਬੂਟੇ ਲਾਣੇ ਸ਼ੁਰੂ ਕੀਤੇ ਹੋਏ ਨੇ। ਤੇ ਹੁਣ ਦੀ ਗੱਲ ਕਰੀਏ, ਅਸੀਂ ਹੁਣ ਤੱਕ ਪੱਚੀ ਸੌ ਬੂਟਾ ਲਗਾ ਚੁੱਕੇ ਹਾਂ ਤੇ ਆਹ ਹੁਣ ਜਿਹੜਾ ਦੋ ਸੌ ਬੂਟਾ ਲੱਗਣਾ ਆ, ਇਹ ਵਿੱਚ ਹੁਣ ਹੋਰ ਐਡ ਹੋ ਜਾਣਾ ਆ ਅੱਗੇ ਤੇ ਅੱਗੇ। ਫਿਰ ਫਰਦਰ ਸਾਡਾ ਰੋਜ਼ ਸਵੇਰੇ ਤੇ ਸ਼ਾਮ ਨੂੰ ਜਿਹੜੀ ਪਲਾਂਟੇਸ਼ਨ ਹੈ, ਉਹ ਹੁੰਦੀ ਰਹੇਗੀ।
ਕਿਹੜੇ ਕਿਹੜੇ ਸੰਸਥਾਵਾਂ ਨੇ ਜਿਹੜੀਆਂ ਇਸ ਚੀਜ਼ ਨੂੰ ਆਰਗੇਨਾਈਜ਼ ਕਰ ਰਹੀਆਂ?
ਸੰਸਥਾਵਾਂ ਦੇ ਵਿੱਚ ਸਭ ਤੋਂ ਪਹਿਲਾਂ ਜੀ ਸੋਸ਼ਲ ਵੈਲਫੇਅਰ ਹੈਂਡੀਕੈਪਟ ਜਿਹੜੇ ਸਾਡੇ ਭਰਾ ਨੇ ਗੁਰਜੰਟ ਸਿੰਘ ਮੈਮੀ ਤੇ ਹਰ ਮੈਦਾਨ ਫਤਿਹ ਸੇਵਾ ਦਲ, ਇਹਨਾਂ ਦੋਨਾਂ ਦਾ ਇਹ ਉਪਰਾਲਾ।
ਕੱਲੀ ਕੱਲੀ ਦਾ ਨਾਮ ਨਾ ਲਿਓ।
ਬਾਕੀ ਸੰਸਥਾਵਾਂ ਨੂੰ ਸਾਰੀਆਂ ਨੇ, ਦੇਖੋ ਜੀ, ਘੱਟੋ ਘੱਟ ਵੀਹ ਤੋਂ ਪੱਚੀ ਸੰਸਥਾਵਾਂ ਨੂੰ ਅਸੀਂ ਮਿਲ ਚੁੱਕੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹ ਸਾਰੀਆਂ ਸੰਸਥਾਵਾਂ ਆਪਣੇ ਹੱਥੋਂ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਲਗਾਉਣ ਤੇ ਬਸ ਸਾਡਾ ਇਹੀ ਸਾਰਿਆਂ ਨੂੰ ਸੁਨੇਹਾ ਆ। ਸੰਸਥਾਵਾਂ ਬਹੁਤ ਸਾਰੀਆਂ ਨੇ, ਹੁਣ ਜੇ ਸਾਰਿਆਂ ਦੇ ਨਾਮ ਲੈਣ ਲੱਗੇ ਬਹੁਤ ਟਾਈਮ ਲੱਗ ਜਾਏਗਾ ਜੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖੰਨਾ ਸ਼ਹਿਰ ਨਿਵਾਸੀ ਔਰ ਨਾਲ ਲੱਗਦੇ ਪਿੰਡ ਨਿਵਾਸੀ ਨੇ ਜੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਦੋ ਤਰੀਕ ਹੈ ਕਿ ਤੀਹ ਤਰੀਕ ਨੂੰ ਠੀਕ ਗਿਆਰਾਂ ਵਜੇ ਇੱਥੇ ਪਹੁੰਚੋ। ਅਸੀਂ ਸਾਰੇ ਤੁਹਾਡਾ welcome ਕਰਦੇ ਹਾਂ। ਜੋ ਦੋ ਸੌ ਬੂਟਾ ਲਗਾਉਣਾ ਹੈ, ਅਸੀਂ ਚਾਹੁੰਦੇ ਹਾਂ ਕਿ ਇਲਾਕੇ ਦੇ ਸਾਰੇ ਪਤਵੰਤੇ ਸੱਜਣ ਸਾਰੇ ਆ ਕੇ ਇੱਥੇ ਆਪਦੇ ਹੱਥੀਂ ਬੂਟਾ ਲਾ ਸਕਣ, ਤਾਂ ਕਿ ਇਹ ਜਿਹੜਾ ਜੋ ਪ੍ਰੋਗਰਾਮ ਆ ਬਹੁਤ ਵਧੀਆ ਢੰਗ ਨਾਲ ਲਿਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।